ਜੱਟ ਖਾਣਗੇ ਜੀ ਹੁਣ ਜੱਟਾਂ ਵਾਲਾ ਸੈਂਡਵਿਚ। ਤੇ ਆਹ ਦੇਖੋ, ਆਉਂਦਾ ਨਾ ਮੂੰਹ 'ਚ ਪਾਣੀ। ਤੇ ਬਣਦਾ ਕਿਵੇਂ ਆ? ਬਣਦਾ ਐਂ ਆ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਕੱਦੂਕਸ਼। ਕੱਦੂਕਸ਼ ਤੇ ਵੀ ਕੀ ਰਗੜਨਾ ਆਪਾਂ ਤੁਹਾਨੂੰ ਦੱਸਦੇ ਆ। ਜਿਹੜਾ ਆਹ ਹੁੰਦਾ ਨਾ ਅਦਰਕ, ਇਹ ਸਾਬਤਾ ਨਹੀਂ ਆਪਾਂ ਪਾਉਣਾ। ਇਹ ਬਸ ਇਹਦਾ ਮੂਹਰਲਾ ਹਿੱਸਾ ਇੱਕ ਪਾਸਾ ਆਪਾਂ, ਜਿਵੇਂ ਕਹਿ ਲਈਏ ਇੰਚੀ ਕੁ, ਉਹਨੂੰ ਆਪਾਂ ਕੱਦੂਕਸ਼ ਕਰ ਲੈਣਾ ਇਹ 'ਤੇ, ਠੀਕ ਆ। ਤੇ ਜਿਹੜਾ ਬਾਕੀ ਦਾ ਹੋਊਗਾ ਉਹ ਆਪਾਂ ਰੱਖ ਦੇਣਾ ਉਵੇਂ ਹੀ ਵਾਪਸ। ਤੇ ਇਹ ਟ੍ਰਿਕ ਆ ਜਿਹੜੀ, ਇਹ ਵੀ ਤੁਸੀਂ ਯਾਦ ਰੱਖ ਲੈਣੀ ਹੈ, ਕਿਉਂਕਿ ਜੇ ਥੋੜ੍ਹਾ ਜਿਹਾ ਕੱਟ ਕੇ ਅਦਰਕ ਤੇ ਤੁਸੀਂ ਕੱਦੂਕਸ਼ ਕਰੋਗੇ, ਉਹ ਤੁਹਾਡੇ ਹੱਥ 'ਚ ਹੀ ਨਹੀਂ ਆਉਣਾ ਤੇ ਇਸ ਕਰਕੇ ਤੁਹਾਡੀਆਂ ਉਂਗਲਾਂ ਵੀ ਰਗੜੀਆਂ ਜਾ ਸਕਦੀਆਂ। ਪਰ ਸਾਬਤਾ ਹੀ ਲੈ ਕੇ ਤੁਸੀਂ ਕੱਦੂਕਸ਼ ਕਰ ਲੈਣਾ ਇਹ ਇੰਨਾ ਕੁ, ਜਿਵੇਂ ਆਪਾਂ ਦੱਸਿਆ ਤੁਹਾਨੂੰ, ਤੇ ਇਹਨੂੰ ਐਂ ਰਗੜ ਲੈਣਾ। ਜੇ ਬਰੀਕ ਵਾਲੇ ਪਾਸੇ ਕਰਨਾ ਚਾਹੁੰਦੇ ਉੱਧਰੋਂ ਕਰ ਲਓ, ਨਹੀਂ ਮੋਟੇ ਵਾਲੇ ਪਾਸੇ ਮਾੜੇ ਮੋਟੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਵੈਸੇ ਬਰੀਕ ਵਾਲੇ ਪਾਸੇ ਹੋ ਜੇ ਤਾਂ ਬਾਹਲਾ ਵਧੀਆ ਰਹਿੰਦਾ। ਤੇ ਜਿਹੜਾ ਇੱਕ ਕੱਦੂ ਦਾ ਪੀਸ ਲਿਆ ਆਪਾਂ, ਤੇ ਇਹਨੂੰ ਆਪਾਂ ਕੱਦੂ ਨੂੰ ਛਿੱਲ ਕੇ ਤੇ ਇਹਨੂੰ ਵੀ ਆਪਾਂ ਕੱਦੂਕਸ਼ ਕਰਾਂਗੇ। ਤੇ ਟਮਾਟਰ ਆ ਇੱਕ ਸਵਾਦ ਲਈ, ਤੇ ਟਮਾਟਰ ਨੂੰ ਕੱਦੂਕਸ਼ ਕਰਾਂਗੇ। ਹੋਰ ਆਪਾਂ ਕੀ ਕਰਨਾ ਇਹਦੇ 'ਚ, ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ। ਤੇ ਜਿਹੜੇ ਜਿਹੜੇ ਆਪਣੇ ਪੇਜ ਨਾਲ ਜੁੜੇ ਵੇ ਆ, ਤੁਸੀਂ ਵੀ ਦੱਸੋ ਵੀ ਤੁਸੀਂ ਕਿੱਥੋਂ ਕਿੱਥੋਂ ਜੁੜੇ ਵੇ ਆ। ਅਸੀਂ ਹੈਗੇ ਆ ਜੀ ਜੈਤੋ ਸ਼ਹਿਰ ਆ, ਜ਼ਿਲ੍ਹਾ ਸਾਡਾ ਫਰੀਦਕੋਟ ਆ, ਗੰਗਸਰ ਸਾਹਿਬ ਜੈਤੋ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਗੰਗਸਰ ਜੈਤੋ। ਤੁਸੀਂ ਕਿਤਾਬਾਂ 'ਚ ਪੜ੍ਹਿਆ ਹੋਊਗਾ ਜੈਤੋ ਦਾ ਮੋਰਚਾ, ਸਾਡੇ ਹੀ ਲੱਗਿਆ ਸੀ ਉਹ ਜੈਤੋ 'ਚ। ਤੇ ਅਸੀਂ ਉਸ ਧਰਤੀ ਨੂੰ ਬਿਲੋਂਗ ਕਰਦੇ ਹਾਂ। ਤੇ ਅਸੀਂ ਸਾਡੇ ਪੇਜ 'ਤੇ ਇਹੋ ਜਿਹੀ ਕਦੇ ਕੋਈ ਚੀਜ਼ ਨਹੀਂ ਪਾਈ ਜਿਹੜੀ ਤੁਹਾਡੇ ਲਈ ਨੁਕਸਾਨਦੇਹ ਹੋਵੇ। ਆਹ ਆਪਾਂ ਕੀਤੇ ਆ ਜੀ 2 ਚਮਚੇ ਦਹੀਂ ਦੇ ਐਡ। ਆਹ ਮੇਥੀ ਆ ਥੋੜ੍ਹੀ ਜਿਹੀ ਪਾ ਲਈ ਆਪਾਂ ਵਿੱਚ ਇਹਦੇ, ਤੇ ਹੋਰ ਆਪਾਂ ਇਹਦੇ 'ਚ ਨੂਣ ਪਾ ਲਿਆ 1 ਚਮਚਾ, ਅੱਧਾ ਚਮਚਾ ਮਿਰਚਾਂ ਦਾ ਪਾ ਲਿਆ ਹੈ। ਤੇ ਆਹ ਅੱਗੇ ਆਉਂਦੀ ਆ ਹੈਗਾ ਜੀਰਾ, ਇਹ ਆਹ ਥੋੜ੍ਹਾ ਜਿਹਾ ਜੀਰਾ ਪਾ ਲਿਆ ਟੇਸਟ ਵਾਸਤੇ, ਠੀਕ ਆ। ਆਹ ਸੂਜੀ ਦੇ ਆਪਾਂ 2 ਚਮਚੇ ਪਾ ਲੈਣੇ ਆ ਵੱਡੇ। ਤੇ ਇਹ ਸਾਰੇ ਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ, ਹੈ ਨਾ, ਵੀ ਜਿਵੇਂ ਆਟਾ ਗੁੰਨ੍ਹਣਾ ਹੁੰਦਾ ਉਵੇਂ ਆਪਾਂ ਇਹਨੂੰ ਮਿਕਸ ਜਿਹਾ ਕਰਕੇ ਵੀ ਬਣਾ ਲੈਣਾ, ਮਾੜਾ ਜਿਹਾ ਸੈਟਿੰਗ ਜਿਹੀ ਕਰ ਲੈਣੀ ਹੈ ਇਹਦੀ। ਇਹ ਬਣ ਗਿਆ ਆਪਣਾ ਜੱਟ ਸੌਦਾ, ਤਿਆਰ ਹੋ ਗਿਆ ਆਪਣਾ, ਠੀਕ ਆ। ਤੇ ਇਹਨੂੰ ਜੱਟ ਸੌਦੇ ਨੂੰ ਆਪਾਂ ਵਰਤਣਾ ਕਿਵੇਂ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਵੀ ਇਹ ਮਸਾਲਾ ਜਿਹੜਾ ਆਪਾਂ ਸੈਂਡਵਿਚਾਂ ਦੇ ਵਿੱਚ ਭਰਨਾ ਮਿੱਤਰੋ, ਠੀਕ ਆ। ਤੇ ਟੇਸਟ ਵਾਲੀ ਜਿਹੜੀ ਤੁਸੀਂ ਕਹਿ ਦੋਗੇ ਲਹਿਰਾਂ ਬਹਿਰਾਂ ਹੀ ਲੱਗ ਜਾਣਗੀਆਂ। ਜਿਹਨੂੰ ਵੀ ਤੁਸੀਂ ਇਹ ਫੜਾ ਦੋਗੇ ਤੇ ਉਹ ਤਾਂ ਖਾਊਗਾ ਹੀ ਖਾਊਗਾ ਅਗਲਾ, ਤੇ ਜਿਹੜਾ ਤੁਹਾਡੇ ਹਿੱਸੇ ਦਾ ਮਗਰ ਬਚਿਆ ਪਿਆ ਹੋਊਗਾ ਉਹ ਤੁਹਾਡੇ ਤੋਂ ਖੋਹ ਕੇ ਖਾ ਜਾਊਗਾ। ਇੰਨਾ ਸਵਾਦ ਬਣਨਾ ਇਹ, ਤੁਸੀਂ ਦੇਖ ਲਓ ਹੈਂ। ਤੇ ਇਹ ਦੇਖ ਲਓ ਪਾਣੀ ਓਨਾ ਕੁ ਐਂ ਨਾ ਵੀ ਪਾਣੀ ਚਰਗਲ ਮਾਰ ਲਓ ਵੀ ਪਾਣੀ ਬਾਹਲਾ ਹੋ ਜੇ ਵਿੱਚ, ਉਵੇਂ ਨਾ ਕਰਿਓ, ਵੀ ਠੀਕ ਠਾਕ ਜਿਹਾ ਪਾਣੀ ਵੀ ਸੈੱਟ ਜਿਹਾ ਆ ਜੇ ਮਾਹੌਲ, ਵੀ ਐਂ ਨਾ ਵੀ ਕਿਤੇ ਬਰੈਡਾਂ 'ਚੋਂ ਪਾਣੀ ਚੋਂਦਾ ਫਿਰੇ।
ਉਹ ਕੰਮ ਨਾ ਕਰਿਓ ਹੈ। ਇਹ ਆਪਣਾ ਮਸਾਲਾ ਹੋ ਗਿਆ ਜੀ ਤਿਆਰ ਤੇ ਇਹਨੂੰ ਆਪਾਂ ਲਾਵਾਂਗੇ ਬ੍ਰੈਡਾਂ ਦੇ ਵਿੱਚ। ਦੇਖੋ ਪਿਆ ਨਾ ਇਹ ਜਿਵੇਂ ਵਧੀਆ ਪੂਰਾ ਸੋਹਣਾ ਲੱਗਦਾ। ਤੇ ਜਦੋਂ ਬ੍ਰੈਡਾਂ ਦੇ ਵਿੱਚ ਲਾ ਕੇ ਤੇ ਇਹਨੂੰ ਆਪਾਂ ਤਵਾ ਧਰਿਆ ਜੀ ਆਹ, ਠੀਕ ਆ, ਪੱਧਰਾ ਪੱਧਰਾ ਤਵਾ ਨਹੀਂ ਹੁੰਦਾ ਜਿਹੜਾ, ਉਹ ਵਾਲਾ ਤਵਾ ਇਹ ਅੱਜ ਕੱਲ੍ਹ ਬਹੁਤ ਮਸ਼ਹੂਰ ਹੈ ਇਹ ਤਵੇ। ਤੇ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਿਆ, ਤੁਸੀਂ ਰਿਫਾਇੰਡ ਵੀ ਪਾ ਸਕਦੇ ਆ। ਤੇ ਆਹ ਫਿਰ ਬ੍ਰੈਡ ਦੇ ਉੱਤੇ ਉਹ ਆਪਾਂ ਜਿਹੜਾ ਮਸਾਲਾ ਬਣਾਇਆ ਸੀ, ਮਸਾਲਾ ਭਰ ਕੇ ਬ੍ਰੈਡ ਦੇ ਵਿੱਚ ਇੱਕ ਇਹਦੇ ਉੱਤੇ ਧਰ ਲਾਂਗੇ। ਤੇ ਆਪਾਂ ਦੋਨੇ ਘਿਓ ਧਰਿਆ ਸੀਗਾ ਨਾ ਤਵੇ 'ਤੇ, ਤੇ ਇਹ ਤਵੇ 'ਤੇ ਆਪਾਂ ਦੋਵੇਂ ਬ੍ਰੈਡ ਧਰਤੇ ਮਸਾਲਾ ਲਾ ਕੇ, ਤੇ ਇੱਕ ਇੱਕ ਬ੍ਰੈਡ ਆਪਾਂ ਇਹਨਾਂ ਦੇ ਉੱਤੇ ਧਰ ਦਾਂਗੇ ਤੇ ਆਪਣਾ ਜੱਟਾਂ ਵਾਲਾ ਸੈਂਡਵਿਚ ਆ ਜਿਹੜਾ ਉਹ ਤਿਆਰ ਹੋਊਗਾ। ਹੁਣ ਦੇਖੋ, ਐਂ ਚੰਗੀ ਤਰ੍ਹਾਂ ਰਾੜ ਲੈਣਾ ਵੀ ਕੱਚਾਪਣ ਨਾ ਰਵੇ। ਕੱਦੂ ਤਾਂ ਆਪਣੇ ਜਿਵੇਂ ਹੁੰਦੇ, ਪਤਾ ਕੀ ਆ ਵੀ ਲੋਕ ਕੱਚੇ ਹੀ ਖਾ ਲੈਂਦੇ ਆ, ਕਿਉਂਕਿ ਆਪਾਂ ਤਾਂ ਸੁਬਾਹ, ਦੁਪਹਿਰੇ, ਸ਼ਾਮ, ਜਿਵੇਂ ਨਹੀਂ ਕਹਿੰਦੇ ਹੁੰਦੇ ਗਰਮੀਆਂ 'ਚ ਕੱਦੂ ਤੇ ਸਿਆਲਾਂ 'ਚ ਸਾਗ, ਵੀ ਆਪਾਂ ਤਾਂ ਉਹੋ ਜਿਹੇ ਆ। ਤੇ ਵੀ ਜਿਨ੍ਹਾਂ ਨੂੰ ਵਹਿਮ ਆ ਕੋਈ, ਤੇ ਉਹ ਕੱਦੂ ਨੂੰ ਉਬਾਲ ਲਿਓ, ਉਹ ਉਬਾਲ ਲਿਓ ਕੱਦੂਕਸ਼ ਕਰਨ ਤੋਂ ਪਹਿਲਾਂ, ਤੇ ਉਹ ਕੱਦੂ ਨੂੰ ਉਬਾਲ ਲਿਓ ਜਿਨ੍ਹਾਂ ਨੂੰ ਬਾਹਲਾ ਵਹਿਮ ਆ। ਪਰ ਬਾਹਲਾ ਦਿੱਕਤ ਵਾਲੀ ਗੱਲ ਨਹੀਂ ਹੈਗੀ ਕੋਈ ਇਹ। ਤੇ ਕੱਦੂ ਐਂ ਕੱਦੂਕਸ਼ ਕਰਕੇ ਪੂਰਾ ਟੇਸਟ ਬਣੂਗਾ ਤੇ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ ਤੇ ਬਹੁਤ ਸਵਾਦ ਬਣੂਗਾ ਇਹ। ਤੇ ਤੁਸੀਂ ਸਾਰਿਆਂ ਨੇ ਬਣਾ ਕੇ ਖਾ ਕੇ ਤੇ ਦੱਸਣਾ ਵੀ ਇਹ ਬਣਿਆ ਤੁਹਾਨੂੰ ਕਿਵੇਂ ਲੱਗਿਆ। ਅਸੀਂ ਕਹਿੰਦੇ ਆ ਵੀ ਅਸੀਂ ਖਾਧਾ ਸੀ ਤੇ ਸਾਨੂੰ ਇਹਦਾ ਸਵਾਦ ਲੱਗਿਆ ਬਈ, ਤੇ ਤੁਹਾਨੂੰ ਕਿਵੇਂ ਲੱਗਿਆ? ਐਂ ਪਲਟ ਲਿਓ, ਪਲਟ ਕੇ ਤੇ ਦੋਨੇ ਪਾਸੇ ਰੜ ਜੂਗਾ ਇਹ। ਦੇਖੋ ਪਿਆ ਨਾ ਇਹ ਜਮਾਂ। ਤੇ ਜਿਨ੍ਹਾਂ ਕੋਲ ਸੈਂਡਵਿਚ ਮੇਕਰ ਜਿਹਾ ਹੁੰਦਾ, ਕਈ ਮੋਟਰਾਂ 'ਤੇ ਰੱਖੀ ਬੈਠੇ ਹੁੰਦੇ ਆ ਜੱਟ ਭਰਾ ਆਪਣੇ, ਤੇ ਉਹ ਵੀ ਬਈ। ਤੇ ਇੱਕ ਹੋਰ ਆ, ਤੇ ਵੀ ਤੁਸੀਂ ਨਾ ਲਿਖਿਆ ਕਰੋ, ਜ਼ਰੂਰ ਕਰੋ ਯਾਰ। ਤੁਸੀਂ ਨਾ ਦੇਖ ਕੇ ਵੀਡੀਓ ਬਣਾ ਕੇ ਖਾ ਕੇ ਚੀਜ਼ ਡਕਾਰ ਤਾਂ ਮਾਰ ਲੈਂਦੇ ਹੋ, ਪਰ ਤੁਸੀਂ ਲਿਖਦੇ ਨਹੀਂ ਥੱਲੇ, ਨਾ ਤੁਸੀਂ ਸ਼ੇਅਰ ਕਰਦੇ ਹੋ ਬਾਈ। ਤੁਹਾਡੇ ਆਪਦੇ ਕਿਸੇ ਭਰਾ ਦਾ ਆਹ ਪੇਜ ਆ ਤੇ ਤੁਸੀਂ ਜਦੋਂ ਉਹਨੂੰ ਸ਼ੇਅਰ ਹੀ ਨਹੀਂ ਕਰਦੇ ਤੇ ਯਾਰ ਗਲਤ ਨਹੀਂ ਲੱਗਦਾ ਇਹ? ਅਸੀਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਚੀਜ਼ਾਂ, ਖੇਤੀਬਾੜੀ ਬਾਰੇ ਵੀ ਆਪਣੇ ਪੇਜ 'ਤੇ ਬਹੁਤ ਪੋਸਟਾਂ ਆਉਂਦੀਆਂ ਤੇ ਖਾਣ ਪੀਣ ਦੀਆਂ ਚੰਗੀਆਂ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਤੇ ਤੁਸੀਂ ਇਹ ਚੀਜ਼ਾਂ ਆਪਦੇ ਜਵਾਕਾਂ ਨੂੰ ਖਵਾਓ, ਐਵੇਂ ਨਾ ਬਜ਼ਾਰੂ ਜਿਹੇ ਸੈਂਡਵਿਚ ਬਣਾ ਦਬਾ ਦਬਾ ਖਵਾਈ ਚੱਲਿਆ ਕਰੋ। ਚਟਨੀਆਂ ਪਾ ਪਾ ਨਾ ਵਿੱਚ ਤੇ ਮਿਹਦੇ ਖਰਾਬ ਕਰ ਦਿੰਦੇ ਜਵਾਕਾਂ ਦੇ ਬਜ਼ਾਰੂ ਸੈਂਡਵਿਚ। ਸ਼ੇਅਰ ਕਰ ਦਿਓ ਹੁਣ।